ਵਾਹਿਗੁਰੂ, ਵਾਹਿਗੁਰੂ। ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਮੂਹ ਹਾਜ਼ਰੀਨ ਸੰਗਤ, ਸਾਡੀ ਅਗਵਾਈ ਕਰ ਰਹੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਗੁਰੂ ਜੀ ਆਪਾਂ ਨੂੰ ਸਮਝਾ ਰਹੀ ਹੈ, ਜੋ ਭੱਟਾਂ ਦੀ ਬਾਣੀ ਹੈ, ਕਿ ਕੁੰਡਲਨੀ ਸ਼ਕਤੀ ਸੁਰਭੀ। ਇਹ ਕੁੰਡਲਨੀ ਸ਼ਕਤੀ ਕੀ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਨੂੰ ਕੀ ਸਮਝਾਉਣਾ ਚਾਹੁੰਦੇ ਸੀ ਉੱਥੇ। ਕੁੰਡਲਨੀ ਸ਼ਕਤੀ ਸਾਡੀ ਜਿਹੜੀ ਧੁੰਨੀ ਹੈ, ਇਸ ਦੇ ਥੱਲੇ ਜਿਹੜੀ ਧਰਨ ਹੈ, ਉਸ ਦੇ ਨਾਲ ਥੱਲੇ ਇੱਕ ਜੀਵਨ ਪਾਵਰ ਹੈ, ਜਿਸ ਨੇ ਨਾੜੀ ਦੇ ਰੂਪ ਦੇ ਵਿੱਚ ਉਹਨੇ ਕੁੰਡਲਨੀ ਵਾਂਗੂ, ਸੱਪਣੀ ਵਾਂਗੂ ਉਸਨੇ ਵਲ ਖਾਧਾ ਹੋਇਆ ਤੇ ਉਸ ਦਾ ਮੂੰਹ ਥੱਲੇ ਨੂੰ ਹੈ। ਇਹ ਇੱਕ ਸ਼ਕਤੀ ਹੈ ਜਿਸ ਨੂੰ ਤੁਸੀਂ ਕੁੰਡਲਨੀ ਸੁਰਭੀ ਗੁਰਬਾਣੀ ਦੇ ਵਿੱਚ ਕਿਹਾ ਜਾਂਦਾ। ਇਹ ਜਿਹੜੀ ਬਾਣੀ ਹੈ, ਜਿਸ ਵੇਲੇ ਤੁਸੀਂ ਉਚਾਰਨ ਕਰੋਗੇ, ਇਸ ਦੇ ਵਿੱਚੋਂ ਫਿਰ ਸਾਨੂੰ ਇਹ ਕੁੰਡਲਨੀ ਸ਼ਕਤੀ ਦੇ ਬਾਰੇ ਭੇਦ ਲੱਗਦਾ। ਹੁਣ ਜਿਹੜੀ ਕੁੰਡਲਨੀ ਸ਼ਕਤੀ ਹੈ, ਇਸ ਨੂੰ ਉਜਾਗਰ ਕਿੱਦਾਂ ਕਰਨਾ ਹੈ ਜੀ? ਕਿ ਤੁਸੀਂ ਜਿਸ ਵੇਲੇ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਕੇ ਵੀ ਕਰ ਸਕਦੇ ਹੋ। ਮੂਲ ਮੰਤਰ ਜੋ ਆਪਾਂ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਸ ਦਾ ਜਾਪ ਕਰਕੇ ਜਾਂ ਪਾਠ ਕਰਕੇ ਜਾਂ ਕੀਰਤਨ ਕਰਕੇ ਆਪਾਂ ਇਹ ਕੁੰਡਲਨੀ ਸ਼ਕਤੀ ਨੂੰ ਉਜਾਗਰ ਕਰ ਸਕਦੇ। ਜਿਸ ਵੇਲੇ ਇਹ ਕੁੰਡਲਨੀ ਸ਼ਕਤੀ, ਇਹ ਪਾਵਰ ਉੱਠਦੀ ਹੈ, ਤਾਂ ਇਸ ਨੂੰ ਇਹ ਰਸ ਵੱਲ ਨੂੰ ਤੁਰਦੀ ਹੈ। ਇਸ ਦਾ ਰਸ ਜਿਹੜਾ ਹੈਗਾ ਆ, ਥੱਲੇ ਨੂੰ ਮੂੰਹ ਹੋਣ ਦੇ ਕਾਰਨ ਕਰਕੇ ਇਹ ਕਾਮ ਰਸ ਦੇ ਵਿੱਚ ਜਾਂਦੀ ਹੈ। ਸਾਨੂੰ ਕਾਮ ਦੇ ਵਿੱਚ ਆਉਂਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਸ ਨੂੰ ਆਪਾਂ ਸੰਸਾਰਕ ਯਾਤਰਾ ਕਹਿੰਦੇ ਹਾਂ। ਇਹ ਸੰਸਾਰ ਦੇ ਵਿੱਚ ਹੀ ਚੱਲਦੀ ਹੈ ਇਹ ਪਾਵਰ। ਜਿਸ ਵੇਲੇ ਇਹਦਾ ਮੂੰਹ ਥੱਲੇ ਨੂੰ ਹੁੰਦਾ ਹੈਗਾ, ਤਾਂ ਇਹ ਸਾਨੂੰ ਸੰਸਾਰ ਦੇ ਹੀ ਵਿਚਾਰ ਫੁਰਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਲੜਾਈ, ਝਗੜੇ, ਇਹ ਇਹਨਾਂ ਦੇ ਵਿੱਚ ਹੀ ਸਾਨੂੰ ਜੀਵਨ ਬਤੀਤ ਕਰੂਗੀ। ਜੇਕਰ ਇਹ ਪਹਿਲਾ ਖੱਟ ਚੱਕਰ ਪਾਰ ਕਰ ਜਵੇ, ਜਿਸ ਨੂੰ ਮੂਲੇ ਧਾਰ ਖੱਟ ਚੱਕਰ ਆਖਿਆ ਜਾਂਦਾ ਹੈ ਜੀ, ਇਹ ਜਿਸ ਵੇਲੇ ਇਸ ਨੂੰ ਪਾਰ ਕਰ ਜਾਵੇ, ਉੱਪਰ ਨੂੰ ਉੱਠਦੀ ਹੈ, ਤਾਂ ਇਹ ਉੱਪਰ ਨੂੰ ਉੱਠ ਕੇ ਇਸ ਨੂੰ ਫਿਰ ਰਸ ਚਾਹੀਦਾ ਹੈ। ਫਿਰ ਇਸ ਨੂੰ ਰਸ ਹੁੰਦਾ ਹੈ ਨਾਮ ਰਸ। ਇਸ ਨੇ ਨਾਮ ਰਸ ਲੈ ਕੇ ਫਿਰ ਹੀ ਅਕਾਲ ਪੁਰਖ ਵਾਹਿਗੁਰੂ ਜੀ ਤੱਕ ਪਹੁੰਚਣਾ ਹੈ।
ਇਹਨੂੰ 6 ਖੱਟ ਚੱਕਰ ਪਾਰ ਪੂਰੇ ਕਰਨੇ ਪੈਂਦੇ ਹੈਗੇ ਨੇ। ਉਹ ਕਿਹੜੇ ਕਿਹੜੇ ਖੱਟ ਚੱਕਰ ਹੈ? ਪਹਿਲਾ ਮੂਲ ਖੱਟ ਚੱਕਰ ਹੈ। ਜਿਸ ਵੇਲੇ ਤੁਸੀਂ ਗੁਰਮੰਤਰ ਕਰਦੇ ਹੋ, ਇਹ ਸ਼ਕਤੀ ਉਜਾਗਰ ਹੁੰਦੀ ਹੈ, ਤਾਂ ਇਹ ਮੂਲ ਖੱਟ ਚੱਕਰ ਨੂੰ ਪਾਰ ਕਰਦੀ ਆ। ਭਾਵ ਕਿ ਤੁਹਾਨੂੰ ਸੰਸਾਰ ਦੇ ਵਿਚਾਰ ਜਿਹੜੇ ਸੀ ਉਹ ਆਉਣੋਂ ਹਟ ਜਾਣਗੇ। ਤੁਸੀਂ ਕਿਸੇ ਦੇ ਕੋਲੋਂ ਬਿਲਕੁਲ ਤੁਹਾਨੂੰ ਕਿਸੇ ਦਾ ਮੋਹ ਮਮਤਾ ਕੋਈ ਇਹੋ ਜਿਹੀ ਚੀਜ਼ ਨਹੀਂ ਰਹੇਗੀ। ਤੁਸੀਂ ਸੰਸਾਰ ਦੇ ਕੰਮਕਾਰ ਵਿੱਚ, ਤ੍ਰੈ ਗੁਣਾਂ ਦੇ ਵਿੱਚ ਬਿਲਕੁਲ ਹੀ ਕੋਈ ਸੋਚੋਗੇ ਨਹੀਂ, ਕੋਈ ਘਰ ਦਾ ਚੱਕਰ ਹੀ ਨਹੀਂ ਪਏਗਾ। ਸਿਰਫ ਤੁਸੀਂ ਇਸ ਸੰਸਾਰ ਨੂੰ ਛੱਡ ਕੇ ਇਹ ਉੱਪਰ ਨੂੰ ਜਾਣ ਦੀ ਕੋਸ਼ਿਸ਼ ਕਰਨੀ ਹੈ। ਇੱਥੋਂ ਜਿਸ ਵੇਲੇ ਫੇਰ ਇਹ ਦੂਸਰੇ ਖੱਟ ਚੱਕਰ 'ਤੇ ਆ ਜਾਂਦੀ ਹੈ, ਜਿਸ ਨੂੰ ਸਰਬ ਅਸ਼ਟਾਂਗ ਖੱਟ ਚੱਕਰ ਆਖਿਆ ਜਾਂਦਾ। ਇਹ ਚੱਕਰ ਨੂੰ ਜਿਸ ਵੇਲੇ ਪਾਰ ਕਰੂਗੀ, ਇਸ ਦੀ ਨਿਸ਼ਾਨੀ ਇਹ ਹੈ ਕਿ ਤੁਸੀਂ ਨਿਡਰ ਹੋ ਜਾਓਗੇ। ਤੁਹਾਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਡਰ ਦੇ ਕੇ, ਮੌਤ ਭੈ ਦਾ ਜਾਂ ਹੋਰ ਕੁਝ ਵੀ ਡਰਾ ਧਮਕਾ ਕੇ ਤੁਹਾਡੇ ਕੋਲੋਂ ਕੋਈ ਵੀ ਕੰਮਕਾਰ ਨਹੀਂ ਲੈ ਸਕਦਾ। ਤੁਸੀਂ ਨਿਰਭਉ ਹੋ ਜਾਓਗੇ, ਤੁਸੀਂ ਨਿਰਵੈਰ ਹੋ ਜਾਓਗੇ। ਇਹ ਗੁਣ ਤੁਹਾਡੇ ਵਿੱਚ ਆ ਜਾਏਗਾ। ਜਿਸ ਵੇਲੇ ਇਹ ਕੁੰਡਲਨੀ ਸ਼ਕਤੀ ਦੂਸਰਾ ਚੱਕਰ ਵੀ ਪਾਰ ਕਰ ਜਾਂਦੀ ਆ ਤੇ ਤੀਸਰਾ ਚੱਕਰ ਆ ਜਾਂਦਾ ਹੈ ਇਸ ਦੇ ਅੱਗੇ, ਮਨੀਪੁਰ ਖੱਟ ਚੱਕਰ। ਮਨੀਪੁਰ ਖੱਟ ਚੱਕਰ ਜਿਹੜਾ ਹੈ, ਇਹ ਵਿਚਾਰਾਂ ਦਾ। ਇੱਥੇ ਫਿਰ ਸਾਨੂੰ ਵਿਚਾਰ ਆਉਂਦੇ ਨੇ। ਦੇਖੋ, ਜਿੰਨਾ ਅਸੀਂ ਇਹ ਉੱਪਰ ਜਾ ਕੇ ਡਿੱਗਾਂਗੇ, ਉਨੀਆਂ ਹੀ ਜ਼ਿਆਦਾ ਸਾਡੇ ਸੱਟਾਂ ਵੀ ਲੱਗਣੀਆਂ। ਇਸ ਦੇ ਵਿੱਚ ਅਸੀਂ ਡਿੱਗ ਵੀ ਸਕਦੇ ਹਾਂ, ਕਿਉਂਕਿ ਸਾਨੂੰ ਇਹ ਗੱਲ ਸਮਝਾਈ ਗਈ ਸੀ ਪਹਿਲਾਂ ਵੀ ਕਿ ਫਕੀਰਾ ਫਕੀਰੀ ਦੂਰ ਹੈ, ਜਿਤਨੀ ਲੰਬੀ ਖਜੂਰ ਹੈ, ਚੜ੍ਹ ਗਿਆ ਤਾਂ ਪ੍ਰੇਮ ਰਸ, ਡਿੱਗ ਪਿਆ ਤੇ ਚਕਨਾ ਚੂਰ ਹੈ। ਭਾਵ ਕਿ ਜਿੰਨੀ ਉਚਾਈ ਤੋਂ ਜਾ ਕੇ ਡਿੱਗੋਗੇ, ਉਨੀਆਂ ਜ਼ਿਆਦੀਆਂ ਸੱਟਾਂ ਲੱਗਣਗੀਆਂ। ਜਿਵੇਂ ਜਿਵੇਂ ਤੁਸੀਂ ਅਭਿਆਸ ਕਰਕੇ ਇੱਥੋਂ ਤੁਸੀਂ ਤੀਸਰੇ ਖੱਟ ਚੱਕਰ ਤੋਂ ਡਿੱਗੋਗੇ, ਤਾਂ ਸਾਨੂੰ ਜਿਹੜੇ ਵਿਚਾਰ ਮਾੜੇ ਆਉਂਦੇ ਨੇ, ਉਹਨਾਂ ਵਿੱਚ ਅਸੀਂ ਫਸ ਜਾਵਾਂਗੇ। ਅਸੀਂ ਫਿਰ ਸੰਸਾਰ ਦੇ ਵਿੱਚ ਫੇਰ ਚਲੇ ਜਾਵਾਂਗੇ। ਜਿਹੜੇ ਅਸੀਂ ਤਿੰਨ ਕਿ ਤੀਸਰੇ ਖੱਟ ਚੱਕਰ 'ਤੇ ਆਏ ਸੀ, ਅਸੀਂ ਉੱਥੋਂ ਵੀ ਡਿੱਗ ਸਕਦੇ ਹਾਂ। ਇਸ ਤੋਂ ਉੱਪਰ ਕਿਸੇ ਵੀ ਖੱਟ ਤੋਂ ਡਿੱਗੀਏ ਤਾਂ ਸਾਨੂੰ ਜਿਹੜੇ ਹੈਗੇ ਆ ਸੱਟਾਂ ਵੱਧ ਤੋਂ ਵੱਧ ਲੱਗਣੀਆਂ। ਇੱਥੇ ਸਾਨੂੰ ਸਾਵਧਾਨ ਹੋ ਕੇ ਫਿਰ ਚੱਲਣ ਦੀ ਲੋੜ ਹੈ। ਜਿਸ ਵੇਲੇ ਤੁਸੀਂ ਮਨੀਪੁਰ ਖੱਟ ਚੱਕਰ ਪਾਰ ਕਰੋਗੇ, ਤਾਂ ਇਸ ਦੇ ਅੱਗੇ ਫਿਰ ਉੱਪਰ ਚੌਥਾ ਚੱਕਰ ਆ ਜਾਏਗਾ, ਜਿਸ ਨੂੰ ਅਨਾਹਤ ਖੱਟ ਚੱਕਰ ਆਖਿਆ ਜਾਂਦਾ। ਇਹ ਚੱਕਰ ਕੀ ਹੈ ਕਿ ਜਿਸ ਵੇਲੇ ਤੁਸੀਂ ਗੁਰਮੰਤਰ ਦ੍ਰਿੜ ਕੀਤਾ, ਤੁਸੀਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਜਾਪ ਕਰੀ ਜਾ ਰਹੇ ਹੋ, ਹਰ ਵਕਤ 24 ਘੰਟੇ ਤੁਸੀਂ ਇਹੀ ਸਿਮਰਨ ਕਰੀ ਜਾ ਰਹੇ ਹੋ, ਆਪਣੇ ਅੰਦਰੋਂ ਫਿਰ ਤੁਸੀਂ ਇੱਕ ਆਵਾਜ਼ ਨੂੰ ਉਜਾਗਰ ਹੋਈ ਨੂੰ ਸੁਣੋਗੇ, ਉਹ ਹੈ ਸਹਿਜ ਧੁਨ।
ਜਿਸ ਨੂੰ ਸ਼ਬਦ ਗੁਰੂ ਵੀ ਆਖਿਆ ਜਾਂਦਾ, ਤੁਸੀਂ ਉਸ ਤੋਂ ਪ੍ਰਗਟ ਹੋ ਜਾਏਗੀ। ਜਿਸ ਵੇਲੇ ਇਹ ਪ੍ਰਗਟ ਹੋ ਗਈ, ਇਹਨੂੰ ਉਸ ਨੂੰ ਅਨਾਹਦ ਕਿਹਾ ਜਾਂਦਾ ਹੈ। ਇਸ ਕਰਕੇ ਇਸ ਦਾ ਅਨਾਹਦ ਅਨਾਹਤ ਖਟ ਚੱਕਰ ਹੈ। ਤੁਸੀਂ ਇੱਥੇ ਜਾ ਕੇ ਫਿਰ ਇਸ ਦੇ ਵਿੱਚ ਸਹਿਜ ਧੁਨ ਹੀ ਸੁਣਦੇ ਰਹੋਗੇ ਤੇ ਤੁਸੀਂ ਜਿਹੜਾ ਸੀਗਾ ਮੂਲ ਮੰਤਰ ਦਾ ਜਾਪ ਕਰਨੋਂ ਨਹੀਂ ਹਟ ਰਹੇ। ਤੁਹਾਨੂੰ ਜਿਹੜਾ ਵਾਰ-ਵਾਰ ਤੁਸੀਂ ਹਰ ਵਕਤ ਸਿਮਰਨ ਹੀ ਕਰੀ ਜਾਂਦੇ ਹੋ, ਇਸ ਨੂੰ ਸੁਣੀ ਜਾ ਰਹੇ ਹੋ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ, ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਨੇ, ਉਹਦੇ ਅਨੁਸਾਰ ਤੁਸੀਂ ਚੱਲੀ ਜਾ ਰਹੇ ਹੋ। ਤਾਂ ਤੁਸੀਂ ਇਹ ਖੱਟ ਚੱਕਰ ਜਿਹੜਾ ਮਨੀਪੁਰ ਦੇ ਤੋਂ ਅੱਗੇ ਅਨਹਾਦ ਅਨਾਹਤ ਚੱਕਰ ਸੀ ਚੌਥਾ, ਇਹ ਵੀ ਤੁਸੀਂ ਪਾਰ ਕਰ ਗਏ। ਹੁਣ ਅੱਗੇ ਪੰਜਵਾਂ ਚੱਕਰ ਆ ਜਾਏਗਾ। ਪੰਜਵਾਂ ਚੱਕਰ ਹੈ ਤੁਹਾਡੇ ਅੱਗੇ ਫੇਰ ਬੇਸੁੱਧਾ ਚੱਕਰ। ਆਹ ਸੁੱਧਾ ਚੱਕਰ ਜਿਹੜਾ ਹੈਗਾ ਆ, ਇਸ ਤੁਸੀਂ ਇੱਥੇ ਆ ਜਾਓਗੇ। ਇੱਥੇ ਫਿਰ ਕੀ ਹੋਏਗਾ, ਜਿਸ ਨੂੰ ਕੰਠ ਖੱਟ ਚੱਕਰ ਵੀ ਆਖਿਆ ਜਾਂਦਾ ਸੀ। ਗਲੇ 'ਤੇ ਤੁਹਾਡਾ ਇਹ ਸ਼ਕਤੀ ਜਿਹੜੀ ਸੀਗੀ ਇਹ ਗਲੇ ਤੱਕ ਆ ਗਈ। ਗਲੇ ਤੋਂ ਆ ਕੇ ਇਹ ਤੁਹਾਡੀ ਜੀਭ ਦੇ ਉੱਤੇ ਫਿਰ ਰਸ ਦੇਗੀ। ਫਿਰ ਤੁਹਾਡੇ ਵਿੱਚ ਇੱਕ ਐਨਰਜੀ ਬਣ ਜਾਏਗੀ, ਤੁਹਾਡੀ ਇੰਨੀ ਜ਼ਿਆਦਾ ਅਵਸਥਾ ਬਣ ਜਾਏਗੀ ਉੱਚੀ ਕਿ ਪ੍ਰਭ ਜੀ ਵਸੇ ਸਾਧ ਕੀ ਰਸਨਾ, ਕਿ ਤੁਹਾਡੀ ਰਸਨਾ ਦੇ ਉੱਤੇ ਜਿਹੜਾ ਸੀਗਾ ਇਹ ਪਰਮਾਤਮਾ ਦਾ ਵਾਸਾ ਹੋਣਾ ਹੋ ਸਕਦਾ, ਜੇਕਰ ਅਸੀਂ ਇੱਥੋਂ ਨਾ ਡਿੱਗੀਏ। ਕਿਉਂਕਿ ਇੱਥੇ ਜਿਸ ਵੇਲੇ ਸਾਡੇ ਇਹ ਰਸ ਆਉਣਾ ਸ਼ੁਰੂ ਹੋਣਾ ਤਾਂ ਸਾਨੂੰ 9 ਰਿੱਧੀਆਂ 18 ਸਿੱਧੀਆਂ ਪਿੱਛੇ ਲੱਗਣ ਫਿਰਨ। ਇਹ ਫਿਰ ਸਾਡੇ ਅੰਦਰ 9 ਰਿੱਧੀਆਂ 18 ਸਿੱਧੀਆਂ ਉਹ ਪਿੱਛੇ ਲੱਗਦੀਆਂ ਨੇ, ਜਿਹੜੀਆਂ ਕਿ ਅਸੀਂ ਇਹਨਾਂ ਰਿੱਧੀਆਂ ਸਿੱਧੀਆਂ ਦੇ ਵਿੱਚ ਫਸ ਜਾਂਦੇ ਹਾਂ ਤਾਂ ਅਸੀਂ ਫਿਰ ਚੰਦਿਉਰੀ ਨਗਰੀ ਵਿੱਚ ਹੀ ਰਹਿੰਦੇ ਹਾਂ, ਅਸੀਂ ਇੱਥੋਂ ਅਗਾਂਹ ਅੱਗੇ ਨਹੀਂ ਨਿਕਲਦੇ। ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਹਰ ਚੰਦਿਉਰੀ ਸੁੱਖ ਨਾ ਮਾਣੀਐ। ਸੋ ਆਪਾਂ ਨੂੰ ਇਸ ਚੱਕਰ ਦੇ ਉੱਤੇ ਆ ਕੇ ਬਹੁਤ ਹੀ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੈ। ਬਾਬਾ ਜੀ ਸਮਝਾਉਂਦੇ ਹੁੰਦੇ ਸੀਗੇ, ਬਾਬਾ ਫਰੀਦ ਜੀ, ਉਹ ਕਹਿੰਦੇ ਸੀ, ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ। ਭਾਈ ਇੱਥੇ ਬੜਾ ਡਾਢਾਪਣ ਹੈਗਾ ਆ, ਇਸ ਨੂੰ ਫਿਰ ਕਿਹਾ ਜਾਂਦਾ ਖੰਡਿਓ ਤਿੱਖੀ ਵਾਲੋਂ ਨਿੱਕੀ। ਜਿਹੜੀ ਸਿੱਖੀ ਹੈ, ਸਿੱਖੀ ਖੰਡਿਓ ਨਿੱਕੀ ਵਾਲੋਂ ਨਿੱਕੀ, ਉਹ ਆਹ ਚੀਜ਼ ਆ। ਹੁਣ ਇੱਥੋਂ ਜੇਕਰ ਅਸੀਂ ਰਿੱਧੀਆਂ ਸਿੱਧੀਆਂ ਦੇ ਵਿੱਚ ਵੀ ਅਸੀਂ ਨਹੀਂ ਫਸੇ, ਤੁਸੀਂ ਇਹ ਚੱਕਰ ਵੀ ਪਾਰ ਕਰੋਗੇ। ਇਹ ਪੰਜਵਾਂ ਚੱਕਰ ਸੀ ਜੀ ਆਪਣਾ ਕੰਠ ਦਾ, ਜੇ ਤੇ ਰਸਨਾ ਦਾ ਹੈਗਾ, ਕਿਉਂਕਿ ਪ੍ਰਭ ਜੀ ਵਸੇ ਸਾਧ ਕੀ ਰਸਨਾ, ਤੁਸੀਂ ਇੱਥੇ ਤੱਕ ਆ ਗਏ। ਇੱਥੋਂ ਫੇਰ ਇਸ ਚੱਕਰ ਤੋਂ ਜਿਸ ਵੇਲੇ ਤੁਸੀਂ ਉੱਪਰ ਉੱਠੋਗੇ, ਇਹਦੀ ਨਿਸ਼ਾਨੀ ਇਹ ਹੈ ਕਿ ਤੁਸੀਂ ਅੱਖਾਂ ਖੋਲ੍ਹ ਕੇ ਜਾਂ ਅੱਖਾਂ ਬੰਦ ਕਰਕੇ ਦੇਖੋਗੇ ਤਾਂ ਤੁਹਾਨੂੰ ਇੱਕ ਇਸ ਪ੍ਰਕਾਸ਼ ਦੇ ਵਿੱਚ ਇੱਕ ਹੋਰ ਪ੍ਰਕਾਸ਼ ਦਿਖਾਈ ਦਊਗਾ, ਜਿਸ ਨੂੰ ਮਨ ਦੀ ਜੋਤ ਕਿਹਾ ਗਿਆ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਆਪਾਂ ਹਰ ਰੋਜ਼ ਪਾਠ ਕਰਦੇ ਹਾਂ ਕਿ ਜੋਤੀ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੇ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ।
ਫਿਰ ਤੁਹਾਡੇ ਇਹ ਜਿਹੜਾ ਪ੍ਰਕਾਸ਼ ਸੀਗਾ, ਇਹ ਮਨ ਦੀ ਜੋਤ ਜਿਹੜੀ ਸੀਗੀ, ਇਹ ਉੱਠੇਗੀ, ਇਸੇ ਨੂੰ ਹੀ ਇਹ ਰਸ ਮਿਲਦਾ। ਜਿਹੜਾ ਇਹ ਰਸ ਨਹੀਂ ਪਾਉਂਦਾ ਹੈਗਾ ਆ, ਉਸ ਨੂੰ ਜੰਮਾਂ ਦੇ ਵੱਸ ਪੈਣਾ ਪੈਂਦਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਜਿਨ ਹਰ ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਜਿਸ ਵੇਲੇ ਤੁਸੀਂ ਦੇਖੋ ਮੂਲਾਧਾਰ ਚੱਕਰ ਤੋਂ ਉੱਪਰ ਉੱਠਦੇ ਹੋ ਤੇ ਤੁਹਾਡੇ ਵਿੱਚ ਪ੍ਰਵਿਰਤੀ ਆ ਗਈ ਸੀ। ਪ੍ਰਵਿਰਤੀ ਕੀ ਆ ਗਈ ਹੈਗੀ ਆ? ਪਹਿਲਾਂ ਪ੍ਰਵਿਰਤੀ ਕਰ ਰਿਹਾ ਸੀਗਾ ਕਿ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਹੁਣ ਅਸੀਂ ਕਰ ਲਈ ਨਿਵਰਤੀ। ਨਿਵਰਤੀ ਦੇ ਵਿੱਚ ਅਸੀਂ ਪ੍ਰਾਰਥਨਾ ਕਰ ਰਹੇ ਹੋ। ਹਰ ਸਵਾਸ ਦੇ ਨਾਲ ਤੁਸੀਂ ਵਾਹਿਗੁਰੂ, ਬਸ ਇਹੀ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰੀ ਜਾ ਰਹੇ ਹੋ ਵਾਰ-ਵਾਰ ਕਿ ਰੱਬਾ ਮੈਨੂੰ ਹੁਣ ਤੂੰ ਆਪਣੇ ਨਾਲ, ਆਪਣੇ ਚਰਨਾਂ ਵਿੱਚ ਹੀ ਨਿਵਾਸ ਦੇਈਂ। ਤਾਂ ਉਹ ਫਿਰ ਸਾਨੂੰ ਰਸ ਤੱਕ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਨਾ ਇੱਕ ਦਿਨ ਮਿਹਨਤ ਕਰਦੇ ਜ਼ਰੂਰ ਪਹੁੰਚ ਜਾਓਗੇ। ਹੁਣ ਜਿਸ ਵੇਲੇ ਇੱਥੇ ਤੁਹਾਡੇ ਮਨ ਦੀ ਜੋਤ ਹੈ, ਜਿਹਨੂੰ ਆਪਾਂ ਕਹਿੰਦੇ ਹੁੰਦੇ ਸੀ ਕਿ ਪੰਜ ਜਿਹੜੇ ਸਾਡੇ ਅੰਦਰ ਤੱਤ ਹੈਗੇ ਆ, ਉਹਨਾਂ ਨੂੰ ਪਾਰ ਕਰਦੇ ਆ। ਅਭਿਆਸ ਕਰਨਾ ਪੈਂਦਾ ਇੱਥੇ। ਇੱਥੇ ਅਭਿਆਸ ਕਰਨ ਦੇ ਨਾਲ ਅਸੀਂ ਪੰਜੇ ਤੱਤ ਪਾਰ ਕਰਦੇ ਆ, ਤਾਂ ਸਾਨੂੰ ਜਿਹੜਾ ਸੀਗਾ ਮਨ ਦਾ ਜਿਹੜਾ ਤੱਤ ਹੈ, ਮਨ ਦੀ ਜੋਤ ਹੈ, ਮਨ ਦਾ ਪ੍ਰਕਾਸ਼ ਹੈਗਾ, ਇਹ ਸਾਨੂੰ ਫਿਰ ਦਿਖਾਈ ਦਿੰਦਾ। ਇਹ ਫਿਰ ਜਿਸ ਵੇਲੇ ਐਨ ਬਿਲਕੁਲ ਪ੍ਰਕਾਸ਼ ਬਣ ਜੂਗਾ, ਪਹਿਲਾਂ ਟਮਟਮਾਉਂਦੇ ਸਿਤਾਰੇ ਹੁੰਦੇ ਆ, ਸਿਤਾਰੇ ਇਕੱਠੇ ਹੁੰਦੇ ਆ, ਉਹ ਇੱਕ ਸ਼ੀਸ਼ੇ ਦੀ ਤਰ੍ਹਾਂ ਹੁੰਦੇ ਆ, ਜਿੱਦਾਂ ਸ਼ੀਸ਼ੇ ਦੇ ਉੱਤੇ ਕਿਸੇ ਪਾਸੇ ਧੁੰਦਲਾ ਜਿਹਾ ਪਨ ਆ ਜਾਏ, ਜਿੱਥੇ ਕਿਤੇ ਤੁਹਾਡਾ ਹੱਥ ਲੱਗੂਗਾ ਉੱਥੇ ਚਮਕੂਗਾ, ਬਾਕੀ ਦਾ ਸਾਰਾ ਧੁੰਦਲਾ ਰਹਿੰਦਾ। ਨਹੀਂ ਤਾਂ ਸ਼ੀਸ਼ੇ ਦਾ ਫੂਕ ਮਾਰ ਕੇ ਦੇਖ ਲਿਓ, ਉਹਦੇ ਉੱਤੇ ਧੁੰਦ ਜਿਹੀ ਪੈ ਜਾਏਗੀ, ਉੱਤੇ ਹੱਥ ਲਾਓਗੇ, ਜਿੱਥੇ ਤੁਹਾਡਾ ਹੱਥ ਲੱਗੂਗਾ ਉਹ ਸਾਫ਼ ਹੋ ਜਾਏਗਾ। ਇਸ ਤਰ੍ਹਾਂ ਇਹ ਤੁਹਾਨੂੰ ਫਿਰ ਮਨ ਦੀ ਜੋਤ ਇੱਦਾਂ ਪ੍ਰਕਾਸ਼ ਜਿਹੜੀ ਸੀਗੀ, ਉਹ ਤੁਹਾਨੂੰ ਸਾਹਮਣੇ ਅੱਖਾਂ ਖੋਲ੍ਹ ਕੇ ਜਾਂ ਅੱਖਾਂ ਬੰਦ ਕਰਕੇ ਦਿਸੂਗੀ। ਤੁਸੀਂ ਇੱਥੋਂ ਹੁਣ ਜਿਹੜਾ ਸੀਗਾ ਆ, ਕੰਠ ਤੋਂ ਖੱਟ ਚੱਕਰ ਜਿਹੜਾ ਸੀਗਾ ਆ, ਸਿੱਧਾ ਜਿਹੜਾ ਖੱਟ ਚੱਕਰ ਹੈਗਾ ਆ, ਇਸ ਨੂੰ ਤੁਸੀਂ ਪਾਰ ਕਰੋਗੇ ਤਾਂ ਤੁਹਾਨੂੰ ਇਹ ਪ੍ਰਕਾਸ਼ ਜਿਹੜਾ ਸੀਗਾ ਇਹ ਉੱਪਰ ਨੂੰ ਜਾਂਦਾ ਦਿਖਾਈ ਦਊਗਾ। ਇਹ ਫਿਰ ਆਗਿਆ ਚੱਕਰ 'ਤੇ ਚਲੇ ਜਾਊਗਾ। ਆਗਿਆ ਚੱਕਰ 'ਤੇ ਇਹ ਜਾ ਕੇ ਬਕਾਇਦਾ ਫਿਰ ਆਤਮਾ ਦੇ ਨਾਲ ਰਲਦਾ ਹੈ। ਉਸ ਵੇਲੇ ਵੀ ਸਾਨੂੰ ਇਹ ਪ੍ਰਕਾਸ਼ ਇੰਨਾ ਜ਼ਿਆਦਾ ਸੰਘਣਾ ਹੁੰਦਾ ਜਾਊਗਾ ਕਿ ਸਾਨੂੰ ਪ੍ਰਕਾਸ਼ ਤੋਂ ਬਿਨਾਂ ਫਿਰ ਹੋਰ ਕੁਝ ਵੀ ਦਿਖਾਈ ਹੀ ਨਹੀਂ ਦਿੰਦਾ, ਨਾ ਸਾਨੂੰ ਕੋਈ ਸੁਣਾਈ ਦਿੰਦਾ। ਇਹ ਕੀ ਗੱਲ ਹੋ ਗਈ ਯਾਰ, ਫਿਰ ਥੋੜ੍ਹਾ ਜਿਹਾ ਰਹਿ ਗਿਆ ਆਪਾਂ ਨੂੰ, ਥੋੜ੍ਹਾ ਜਿਹਾ ਰਹਿੰਦਾ ਬਸ। ਇਹ ਜਿਸ ਵੇਲੇ ਆਪਾਂ ਛੇਵਾਂ ਖੱਟ ਚੱਕਰ ਹੈ, ਇਸ ਨੂੰ ਆਪਾਂ ਪਾਰ ਕਰਦੇ ਹਾਂ, ਤਾਂ ਅਸੀਂ ਫਿਰ ਇਸ ਨੂੰ ਇੱਕਦਮ ਅਸੀਂ ਸਿਰਫ ਪ੍ਰਕਾਸ਼ ਦੇ ਵਿੱਚ ਹੀ ਰਹਿੰਦੇ ਹਾਂ, ਜਿਸ ਵਿੱਚ ਆਨੰਦ ਹੀ ਆਨੰਦ ਹੁੰਦਾ ਆ। ਉੱਥੇ ਚਲੇ ਜਾਂਦੇ ਹਾਂ ਤਾਂ ਅਸੀਂ ਮੁਕਤ ਹੁੰਦੇ ਹੈਗਾ। ਇਹ ਸਾਡੇ ਛੇ ਖੱਟ ਚੱਕਰਾਂ ਜਿਹੜੇ ਹੈਗੇ, ਤੁਸੀਂ ਗੁਰਮੰਤਰ ਦ੍ਰਿੜ ਕਰਕੇ ਜਾਂ ਮੂਲ ਮੰਤਰ ਦਾ ਪਾਠ ਕਰਕੇ ਜਾਂ ਤੁਸੀਂ ਕਥਾ ਕੀਰਤਨ ਜਿਹੜੀ ਹੈਗੀ ਆ ਕਰ ਕਰਕੇ, ਕੀਰਤਨ ਕਰ ਕਰਕੇ ਤੁਸੀਂ ਇਹ ਅਵਸਥਾ ਬਣਾ ਸਕਦੇ ਹੋ। ਇਹਦਾ ਪ੍ਰੈਕਟੀਕਲ ਕਰ ਸਕਦੇ ਹੋ ਕਿ ਕੁੰਡਲੀ ਸ਼ਕਤੀ ਕਿਸ ਤਰ੍ਹਾਂ ਤੁਸੀਂ ਉਜਾਗਰ ਕਰਨੀ। ਸੋ ਤੁਸੀਂ ਆਓ, ਆਪਾਂ ਇਹ ਸਾਰੇ ਜਣੇ ਇਹਦਾ ਅਭਿਆਸ ਕਰੀਏ ਜੀ। ਵਾਹਿਗੁਰੂ ਵਾਹਿਗੁਰੂ, ਇਹ ਸਦਾ ਹੀ ਕਰਦੇ ਰਹੀਏ। ਤਾਂ ਆਪਾਂ ਜੇਕਰ ਨੂੰ ਅਭਿਆਸ ਕਰਨ ਦੀ ਲੋੜ ਹੈ ਜਾਂ ਨਹੀਂ ਸਮਝ ਲੱਗੀ ਜਾਂ ਕੋਈ ਮੈਂ ਗਲਤ ਕਹਿ ਤਾ ਹੋਵੇ, ਮੈਨੂੰ ਸਮਝਾ ਦੇਣਾ।
ਮੇਰਾ ਟੈਲੀਫੋਨ ਨੰਬਰ ਹੈ 9779141501। YouTube ਤੇ ਹੈ Bhai Gurmail Singh Mand. ਸੋ ਇਹ ਤੁਸੀਂ ਇੱਥੇ ਵਿਚਾਰ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।